ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ?
ਠੀਕ ਠਾਕ ਵਾ, ਚੜ੍ਹਦੀ ਕਲਾ ਜੀ।
ਠੀਕ ਆ ਜੀ। ਅੱਜ ਆਪਾਂ ਜਿਹੜੇ ਨਵੇਂ ਪ੍ਰੋਡਕਟ ਆ, ਉਹ ਕਿਸ ਵਾਸਤੇ, ਕਾਹਦੇ ਕੰਮ ਕਰਦੇ, ਥੋੜ੍ਹੀ ਜਾਣਕਾਰੀ ਦਿਓ ਸਾਨੂੰ।
ਹਾਂਜੀ, ਸਭ ਤੋਂ ਪਹਿਲਾਂ ਹੈਗਾ ਵਾ ਹਵਾਨੇ ਚੱਡੇ ਦੀ ਬੋਤਲ ਆਪਣੇ ਕੋਲ ਸਾਈਨ ਸਟਾਰ।
ਅੱਛਾ ਜੀ, ਸ਼ਾਈਨਿੰਗ ਸਟਾਰ।
ਹਾਂ, ਡਿਵਾਈਨ ਕੰਪਨੀ ਆ ਹਰਿਆਣੇ ਦੀ।
ਅੱਛਾ ਜੀ।
ਆਪਣੇ ਕੋਲ ਜਿਹੜਾ ਵੀ ਸਮਾਨ ਮਿਲੂਗਾ ਇੱਕੇ ਕੰਪਨੀ ਦਾ ਮਿਲੂਗਾ ਤੇ ਹਰ ਇੱਕ ਪ੍ਰੋਡਕਟ ਤੇ ਮਾਰਕਾ ਲੱਗਾ ਹੋਊਗਾ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਆਪਾਂ ਸੂਣ ਤੋਂ ਜਿਸ ਤਰ੍ਹਾਂ ਆਪਾਂ ਪਾਉਂਦੇ ਆ 20-25 ਦਿਨ ਪਹਿਲਾਂ, ਜੇ ਕੋਈ ਥਣ ਦੀ ਵਾਧ ਘਾਟ ਆ ਉਹ ਵੀ ਕੱਢ ਦੂ, ਲੇਵਾ ਵੀ ਸੋਹਣਾ ਬਣਾਊਗੀ।
ਅੱਛਾ ਜੀ। ਠੀਕ ਆ।
ਡੰਗਰ ਦਾ ਮੰਨ ਕੇ ਜਾ ਵੀ ਜਿਹੜਾ ਸੂਣਾ ਉਹ ਵੀ ਸੌਖਾ ਹੋਊਗਾ ਤੇ ਜੋਰ ਵੀ ਜਿਹੜੀ ਆ ਟਾਈਮ ਸਿਰ ਪੈ ਜੂਗੀ ਡੰਗਰ ਦੀ।
ਠੀਕ ਆ। ਟਾਈਮ ਸਿਰ ਪੈ ਜੂਗੀ।
ਹਾਂ, ਬਹੁਤ ਵਧੀਆ ਵੀ ਮਤਲਬ ਕਿ ਰਿਜ਼ਲਟ ਇਹਦਾ ਹੈਗਾ।
ਠੀਕ ਆ। ਦੁੱਧ ਦਾ ਵੀ ਫਾਇਦਾ ਹੋਊਗਾ।
ਦੁੱਧ ਦਾ ਫਾਇਦਾ ਹੈਗਾ, ਆਪਾਂ ਖੁਦ ਵਰਤੀ ਆ।
ਠੀਕ ਆ। ਠੀਕ ਆ।
ਆਪਾਂ ਪਹਿਲਾਂ ਵੀਡੀਓ YouTube ਤੇ ਪਾਈ ਸੀ ਆਪਣੀ ਮਹਿੰਦੀ, ਆਪਾਂ ਵੀ ਪਾਈ ਆ, ਆਪਾਂ ਨੂੰ ਹਾਲੇ ਤੱਕ ਦੁੱਧ ਪੂਰਾ ਪੀਕ ਲੈਵਲ ਤੇ ਰਿਹਾ।
ਠੀਕ ਆ।
ਹਾਂਜੀ।
ਤੇ ਇਹ ਆਪਣੇ ਕੋਲ ਮਿਲੂਗੀ?
ਇਹ ਆਪਣੇ ਕੋਲ ਮਿਲੂਗੀ ਜੀ।
ਤੇ ਕੀ ਪ੍ਰਾਈਜ਼ ਹੈਗਾ ਇਹਦਾ?
ਇਹਦਾ ਪ੍ਰਾਈਜ਼ ਦੇ ਦੀ ਆ ਮਤਲਬ 1200 ਰੁਪਏ ਦੇ ਲਾਗੇ ਬੰਨੇ।
ਅੱਛਾ, 1200 ਦੀ।
ਹਾਂਜੀ, 1355 ਰੁਪਏ ਦਾ ਪ੍ਰਿੰਟ ਰੇਟ ਆ ਤੇ 155 ਰੁਪਏ ਕਰ ਦੇ ਦੀ ਲੈਸ ਲੂਸ ਵੀ।
ਅੱਛਾ ਜੀ। ਠੀਕ ਹੈ ਜੀ। ਦੂਜਾ ਪ੍ਰੋਡਕਟ ਦੱਸੋ।
ਹਾਂਜੀ, ਦੂਜਾ ਪ੍ਰੋਡਕਟ ਆਪਣੇ ਕੋਲ ਹੈਗਾ ਵਾ, ਸਭ ਤੋਂ ਜਿਹੜੀ ਮੁਸ਼ਕਲ ਆਉਂਦੀ ਆ ਆਪਾਂ ਨੂੰ ਝੋਟੀਆਂ ਵਾਸਤੇ ਅੱਗੇ ਮਿਲਕ ਗਲੋ ਗੋਲੀਆਂ।
ਮਿਲਕ ਗਲੋ।
ਹਾਂ, ਜਿਸ ਤਰ੍ਹਾਂ ਪਹਿਲਾਂ ਝੋਟੀ ਸੂੰਦੀ ਆ, ਦੁੱਧ ਤੇ ਘੱਟ ਉਤਰਦੀ ਆ, ਕਿ ਪਸਮਾਨ ਹੀ ਪੂਰਾ ਫੜਦੀ ਕਿ ਬੱਚੇ ਤੋਂ ਇੰਤੋਂ ਪਰਿੰਤੋਂ ਕਰਦੀ ਆ, ਉਹਦੇ ਵਾਸਤੇ ਇਹ ਦੋ ਗੋਲੀਆਂ ਪਾਉਣੀਆਂ ਹੁੰਦੀਆਂ ਆਪਾਂ ਰੋਜ਼ ਦੀਆਂ ਚੋਣ ਤੋਂ 1 ਘੰਟਾ ਪਹਿਲਾਂ।
ਹਾਂ ਹਾਂ। ਠੀਕ ਆ। ਹਾਂ। ਠੀਕ ਆ।
ਦਿਹਾੜੀ ਦੀਆਂ 4 ਗੋਲੀਆਂ ਵਾ।
ਇਹ ਗਾਂ ਵਾਸਤੇ ਵੀ ਆ?
ਜਿਹਨੂੰ ਮਰਜ਼ੀ ਦੇ ਸਕਦੇ ਆਪਾਂ, ਗਾਵਾਂ ਨੂੰ, ਮੱਝਾਂ ਨੂੰ, ਝੋਟੀਆਂ ਨੂੰ।
ਠੀਕ ਆ।
ਜ਼ਿਆਦਾਤਰ ਝੋਟੀਆਂ ਪਹਿਲਾਂ ਨੂੰ ਮੁਸ਼ਕਲ ਆਉਂਦੀ ਆ।
ਅੱਛਾ, ਪਹਿਲਾਂ ਮੁਸ਼ਕਲ ਆਉਂਦੀ ਹੈ।
ਹਾਂ, ਪਹਿਲਾਂ ਝੋਟੀਆਂ ਦਾ ਮੁਸ਼ਕਲ ਆਉਂਦੀ ਹੈ, ਜਿਹੜੀਆਂ ਖਰਾਬ ਕਰਦੀਆਂ, ਮਿਲਦੀਆਂ ਨਹੀਂ ਗੀਆਂ।
ਜਿਹੜੇ ਖਰਾਬ ਕਰਦੀਆਂ। ਕਿੰਨੀਆਂ ਗੋਲੀਆਂ 'ਚ?
ਇਹਦੇ 'ਚ 20 ਕੁ ਗੋਲੀਆਂ ਗਈਆਂ ਜੀ।
ਅੱਛਾ, 20 ਗੋਲੀਆਂ।
ਹਾਂਜੀ।
ਦੇਣੀ ਕਿਵੇਂ ਆ?
ਆਟੇ ਦੇ ਪੇੜੇ 'ਚ ਭਾਵੇਂ 4 ਤੋਂ 2 ਗੋਲੀਆਂ ਚੋਣ ਤੋਂ 1 ਘੰਟਾ ਪਹਿਲਾਂ ਦੇ ਦੇਣੀਆਂ।
ਚੋਣ ਤੋਂ ਪਹਿਲਾਂ।
ਹਾਂ, ਤੇ ਵਧੀਆ ਰਿਜ਼ਲਟ ਰਹੂਗਾ।
ਠੀਕ ਆ। ਠੀਕ ਹੈ। ਤੇ ਕੀ ਰੇਟ ਹੈਗਾ ਇਹਦਾ?
ਹਾਂਜੀ, ਰੇਟ ਇਹਦਾ ਹੈਗਾ ਵਾ ਲਾ ਲਓ ਵੀ ਜੀ 250 ਰੁਪਏ ਡੱਬੀ ਇੱਕ।
250 ਰੁਪਏ ਦੀ।
ਹਾਂ, ਆਪਣੇ ਕੋਲ ਮਿਲ ਜੂਗੀ।
ਇਹ ਵੀ ਆਪਣੇ ਕੋਲ ਮਿਲੂਗੀ? ਠੀਕ ਹੈ ਜੀ।
ਹਾਂਜੀ।
ਦੂਜਾ ਦੱਸੋ ਪ੍ਰੋਡਕਟ ਆਪਾਂ ਨੂੰ।
ਦੂਜਾ ਆਪਣੇ ਕੋਲ ਪ੍ਰੋਡਕਟ ਨਵਾਂ ਇੱਕ ਦਾ ਆ ਗਿਆ ਆਪਣੇ ਕੋਲ ਪ੍ਰੀਗਾ ਫਿਟ ਗੋਲੀਆਂ।
ਪ੍ਰੀਗਾ ਫਿਟ ਗੋਲੀਆਂ।
ਹਾਂਜੀ, ਇਹ ਆਪਾਂ ਆਪਣੇ ਡੰਗਰਾਂ ਨੂੰ ਵੀ ਟਰਾਇਲ ਆਪਾਂ ਸ਼ੁਰੂ ਕਰਨਾ ਅੱਜ।
ਠੀਕ ਹੈ ਜੀ। ਅੱਛਾ ਜੀ।
ਤੇ ਮਤਲਬ ਇਹਦਾ ਵੀ ਰਿਜ਼ਲਟ ਵਧੀਆ, ਜਿਸ ਤਰ੍ਹਾਂ ਚੋਣ ਤੋਂ ਜਿਸ ਤਰ੍ਹਾਂ ਮਤਲਬ ਡੰਗਰ ਹੀਟ ਤੇ ਨਹੀਂ ਆਉਂਦਾ।
ਹੀਟ ਤੇ ਨਹੀਂ ਹੁੰਦਾ।
ਹਾਂ, ਮਤਲਬ ਵਧੀਆ ਰਿਜ਼ਲਟ ਇਹਦਾ ਵੀ।
ਠੀਕ ਆ। ਅੱਛਾ, ਮਤਲਬ ਆਪਾਂ ਸ਼ੁਰੂ ਕਰਨਾ ਜੀ।
ਇਹ ਆਪਾਂ ਸ਼ੁਰੂ ਅਜੇ ਕਰਨਾ, ਪਰ ਵੀਰਾਂ ਨੇ ਟਰਾਇਲ ਲਾਇਆ, ਰਿਜ਼ਲਟ ਸਹੀ ਆਇਆ, ਬਿਲਕੁਲ ਸਹੀ ਆਇਆ।
ਅੱਛਾ, ਰਿਜ਼ਲਟ ਸਹੀ ਹੈ ਬਿਲਕੁਲ। ਠੀਕ ਹੈ। ਇਹ ਕਿਵੇਂ ਦੇਣਾ?
ਹਾਂਜੀ, ਇਹ ਦੋ ਗੋਲੀਆਂ ਰੋਜ਼ ਦੀਆਂ।
ਅੱਛਾ, ਦੋ ਗੋਲੀਆਂ ਡੇਲੀ।
ਹਾਂ, ਦੋ ਗੋਲੀਆਂ ਰੋਜ਼ ਦੀਆਂ।
ਦੇਣੀਆਂ ਕਿਵੇਂ ਆ?
ਜਿਸ ਤਰ੍ਹਾਂ ਮਰਜ਼ੀ ਦੇ ਦਿਓ, ਡੰਗਰ ਨੂੰ ਖਾਣੀਆਂ ਚਾਹੀਦੀਆਂ ਅੰਦਰ ਹੀ।
ਪਾਣੀ 'ਚ ਹੋਏ ਜਾਂ ਚੁੱਕ 'ਚ ਹੋਏ ਜਾਂ?
ਨਹੀਂ, ਆਟੇ ਦੇ ਪੇੜੇ ਸੌਖੇ ਰਹਿੰਦੇ ਡੰਗਰ, ਮਤਲਬ ਵਧੀਆ ਖਾਈਦਾ।
ਅੱਛਾ, ਆਟੇ ਪੇੜੇ, ਠੀਕ ਠੀਕ। ਠੀਕ ਠੀਕ। ਇਹ ਕਿੰਨੇ ਦੀ?
ਆਹ ਪ੍ਰੋਡਕਟ ਇੱਕ ਨਵਾਂ ਆਪਣੇ ਕੋਲ ਆਇਆ ਵਾ।
ਇਹ ਵਾਲਾ ਕਿੰਨੇ ਦੀ ਹੈ?
ਇਹ 250 ਰੁਪਏ ਦੀ ਡੱਬੀ ਇੱਕ।
250 ਰੁਪਏ ਦੀ।
ਹਾਂਜੀ।
ਠੀਕ, ਇੱਕ ਹੀ ਟੈਬਲੇਟ ਇਹ 'ਚ?
21 ਹੁੰਦੀਆਂ ਇਹ 'ਚ।
ਠੀਕ ਠੀਕ ਹੈ।
ਹਾਂਜੀ।
ਇਹ 'ਚ ਗੋਲੀਆਂ?
ਗੋਲੀਆਂ ਹੀ ਆ।
ਗੋਲੀਆਂ ਹੀ ਆ।
ਠੀਕ ਠੀਕ, ਗੋਲ ਗੋਲ ਜਿਹੇ ਨੇ। ਠੀਕ ਠੀਕ।
ਹਾਂ,
ਹਾਂ, ਠੀਕ ਆ।
ਹਾਂ।
ਠੀਕ ਆ। ਆਹ ਕੀ ਭਰਾ?
2 ਮਿੰਟ ਬੰਦ ਕਰੋ ਜੀ।
ਹਾਂ, ਗੀਟਾ ਫਿਟ।
ਇਹ ਹੈਗਾ ਵਾ ਨਵਾਂ ਪ੍ਰੋਡਕਟ ਆਪਣੇ ਕੋਲ ਆਇਆ।
ਹਾਂ, ਫੀਡ ਗੋਲਡ।
ਇਹ ਜਿਹੜੀ ਡੰਗਰ ਦੀ ਫੈਂਟ ਨਹੀਂ ਵੱਧਦੀ, ਵੀ ਜ਼ਿਆਦਾ ਚਿਰ ਮੁਸ਼ਕਲ ਹੈ ਆਪਣੀ ਫੈਂਟ ਦਾ ਮੁਸ਼ਕਲ ਵੀ ਫੈਂਟ ਨਹੀਂ ਵੱਧਦੀ, ਫੈਂਟ ਗ੍ਰੈਵਿਟੀ ਨਹੀਂ ਆਉਂਦੀ।
ਹਾਂ। ਅੱਛਾ, ਫੈਂਡ ਆਊ ਕਿੰਨਾ?
ਹਾਂ, ਇਹ ਆਪਣੇ ਕੋਲ ਪਹਿਲੀ ਵਾਰੀ ਆਇਆ ਵਾ ਤੇ ਇਹ ਆਪਣੇ ਕੋਲ ਟਰਾਇਲ ਵਾਸਤੇ ਜੇ ਆਇਆ ਹਾਲ ਦੀ ਘੜੀ 'ਚ।
ਠੀਕ ਆ। ਅੱਛਾ ਜੀ।
ਤੇ ਜਦੋਂ ਵੀਰ ਭਰਾ ਟਰਾਇਲ ਆਪਾਂ ਨੂੰ ਵਧੀਆ ਲੈਣਗੇ, ਜੈਸ ਕਰਨਗੇ, ਫਿਰ ਆਪਾਂ ਮੰਗਾ ਲਾਂਗੇ।
ਹਾਂ ਹਾਂ। ਠੀਕ ਆ। ਫਿਰ ਮੰਗਾਵਾਂਗੇ।
ਹਾਂ, ਫਿਰ ਮੰਗਾਵਾਂਗੇ।
ਮਤਲਬ ਪਹਿਲਾਂ ਆਪਾਂ ਟਰਾਈ ਕਰਾਂਗੇ ਇੱਕ ਵਾਰੀ।
ਪਹਿਲਾਂ ਆਪਾਂ ਟਰਾਇਲ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਆਪ ਸਟਾਰਟ ਕਰਨਾ।
ਦੂਜੀ ਵੀਡੀਓ ਫਿਰ ਪਾਵਾਂਗੇ ਜਦੋਂ ਅਗਲੇ ਸਹੀ ਦਾ ਰਿਜ਼ਲਟ ਆਊਗਾ।
ਹਾਂ, ਅਗਲੇ ਦਾ ਪੈ ਜੂਗੀ।
ਤੇ ਕੀ ਹਿਸਾਬ ਇਹਦਾ?
ਇਹਦਾ ਰੇਟ ਨਹੀਂ ਜੇ ਆਇਆ।
ਰੇਟ ਨਹੀਂ ਆ। ਤੇ ਕੰਮ ਕੀ ਕਰਦੀ ਆ?
ਇਹਦਾ ਜੇ ਰੇਟ ਫੈਂਟ ਵਾਸਤੇ ਤੇ ਫੈਂਟ
ਦੁੱਧ ਸੰਘਣੇ ਕਰਨ ਵਾਸਤੇ।
ਦੁੱਧ ਮਤਲਬ ਵਧੀਆ ਤੁਹਾਨੂੰ ਵਾਸਤੇ ਫੈਂਟ ਤੇ ਗ੍ਰੈਵਿਟੀ ਤੇ ਜ਼ਿਆਦਾ ਮਤਲਬ ਅਸਰ ਕਰਦਾ ਹੈ।
ਹਾਂ, ਠੀਕ ਆ। ਅਸਰ ਕਰਦੀ ਹੈ। ਠੀਕ ਹੈ ਜੀ।
ਇਹਦੀ 100 ml ਦੀ ਡੋਜ਼ ਹੈ ਦਿਹਾੜੀ ਦੀ।
ਠੀਕ ਹੈ, ਡੇਲੀ।
ਹਾਂ, ਤੇ ਜੇ ਕੋਈ 50 ਵੀ ਪਾ ਲੂਗਾ ਤਾਂ ਵੀ ਕੋਈ ਗੱਲ ਨਹੀਂ ਗੀ।
ਠੀਕ, ਚੱਲੂਗੀ।
ਹਾਂ, ਦੋਵਾਂ ਵਾਸਤੇ।
ਗਾਂ ਮੱਝਾਂ ਦੋਵਾਂ ਵਾਸਤੇ। ਠੀਕ ਹੈ, ਦੂਜਾ ਪ੍ਰੋਡਕਟ ਵਿਖਾਓ।
ਇਹ ਹੈਗਾ ਜੀ ਰੋਲ 4।
ਰੋਇਲ ਫੋਰ, ਠੀਕ ਹੈ ਜੀ।
ਇਹ ਮਟੈਟਸ ਵਾਸਤੇ, ਜਿਸ ਤਰ੍ਹਾਂ ਕੋਈ ਥਣਾਂ ਦੀਆਂ ਛਿੱਡੀਆਂ ਛੁੱਡੀਆਂ ਆ ਜਾਂਦੀਆਂ ਉਹਦੇ ਵਾਸਤੇ।
ਠੀਕ ਹੈ, ਥਣਾ ਵਾਸਤੇ। ਹਾਂ, ਠੀਕ ਆ।
ਹਾਂ, ਤੇ ਮਤਲਬ ਵਧੀਆ ਰਿਜ਼ਲਟ ਇਹਦਾ ਟੌਪ ਦਾ। ਇਹਦਾ ਤੇ ਟਰਾਇਲ ਲਿਆ ਨਾ ਹੀ ਵੀਰਾਂ ਭਰਾਵਾਂ ਨੇ, ਇਹਦੇ ਦੂਰੋਂ ਦੂਰੋਂ ਆਪਣੇ ਪ੍ਰੋਡਕਟ ਖੜਨ ਦੇ ਵੀਰ ਆ ਗਏ।
ਅੱਛਾ ਜੀ, ਠੀਕ ਆ।
ਹਾਂ,
ਠੀਕ ਆ। ਤੇ ਕਿੰਨੀਆਂ ਦੀ ਟੈਬਲੇਟ?
ਇਹ 'ਚ 4 ਪੁੜੀਆਂ ਹੁੰਦੀਆਂ 50-50 ਗ੍ਰਾਮ ਦੀਆਂ।
ਅੱਛਾ, ਚਾਰ ਪੁੜੀਆਂ ਵਾ।
ਹਾਂ, ਇੱਕ ਸਵੇਰੇ ਸ਼ਾਮ ਇਹਦੀ ਡੋਜ਼ ਆ।
ਠੀਕ ਆ।
ਤੇ 2 ਡੱਬੇ ਇਹ ਆਪਾਂ ਪਾਉਣੇ ਹੁੰਦੇ ਇੱਕ ਮੱਝ ਨੂੰ, ਜਿਹਨੂੰ ਮਟੈਟਸ ਆ ਗਈ ਆ ਨਾ, ਜਿਸ ਤਰ੍ਹਾਂ ਮਤਲਬ ਹਵਾਨਾ ਟਾਈਟ ਹੋ ਗਿਆ, ਸਰੂ ਟਾਈਟ ਹੋ ਗਿਆ, ਵੀ ਜਿੱਦਾਂ ਚੋਂਚ ਵੀ ਇੱਕ ਹਰੜੀ ਆ ਗਈ ਆ, ਉਹਨੂੰ ਆਪਾਂ ਪਾ ਸਕਦੇ ਹਾਂ।
ਦੋ ਡੱਬੇ ਇੱਕ ਮੱਝ ਨੂੰ ਪਾਉਣੇ। ਹਾਂ ਹਾਂ ਹਾਂ, ਉਹਨੂੰ ਪਾ ਸਕਦੇ ਆ।
ਹਾਂ,
ਤੇ ਇਹ ਜਿਹੜਾ ਰਿਜ਼ਲਟ ਹੈ, ਮਤਲਬ ਸ਼ੁਰੂ ਕਦੋਂ ਕਰ ਦਿੰਦੀ ਵਿਖਾਉਣਾ ਆਪਣਾ?
24 ਘੰਟਿਆਂ 'ਚ।
ਠੀਕ ਆ।
ਜੇਕਰ ਅੱਜ ਛਿੱਡੀਆਂ ਆਈਆਂ ਨਾ ਆਪਣੇ ਗਾਂ ਮੱਝ ਛਿੱਡੀਆਂ ਆ ਗਈਆਂ, ਆਪਾਂ ਪੁੜੀ ਸਵੇਰੇ ਦੇਤੀ ਆ, ਇੱਕ ਪੁੜੀ ਸ਼ਾਮਾਂ ਨੂੰ ਦੇਤੀ ਆ, ਅਗਲੇ ਦਿਨ 24 ਘੰਟਿਆਂ ਦੇ ਵਿੱਚ ਵਿੱਚ ਥਣ ਜਿਹੜੀ ਆ ਛਿੱਡੀ ਤੋਂ ਮੈਂ ਸਾਫ਼ ਕਰ ਦੂਗੀ।
ਹਾਂ ਹਾਂ। ਅੱਛਾ, ਸਾਫ਼ ਕਰ ਦੂਗੀ।
ਹਾਂ, ਬਹੁਤ ਵਧੀਆ ਲੱਗਣ ਡਿਆ।
ਠੀਕ ਆ।
ਆਪਣੇ ਅੰਮ੍ਰਿਤਸਰ ਦੇ ਵਿੱਚ ਬੜਾ ਜ਼ਿਆਦਾ ਤੇ ਇਹ ਦੂਜਾ ਜੇ ਪਾਉਣ ਡਏ ਆ, ਡੇਅਰੀਆਂ ਵਾਲੇ ਵੀਰ ਬੜਾ ਖੜਦੇ ਆ।
ਚੱਲਦਾ ਏ। ਠੀਕ ਹੈ। ਤੇ ਇਹ ਇਹ ਕਿੰਨੇ ਦੀ ਇੱਕ ਪੈਕਟ?
ਇਹ ਵੀ ਲਗਭਗ ਲਾ ਲਓ ਤੁਸੀਂ ਵੀ 260-70 ਰੁਪਏ ਦਾ ਡੱਬਾ ਇੱਕ।
ਵੈਸੇ ਦੋ ਪਾ ਦਈਏ ਇੱਕ ਮੱਝ ਨੂੰ?
ਦੋ ਜਾਇਜ਼ ਆ, ਦੋ ਜਾਇਜ਼, ਦੋ ਡੱਬੇ ਇੱਕ ਨੂੰ ਪਾ ਦਿਓ ਤੇ ਰਿਜ਼ਲਟ ਵਧੀਆ।
ਦੋ ਜਾਇਜ਼ ਆ। ਹਾਂ, ਠੀਕ ਹੈ।
ਜੇਕਰ ਆਪਣੇ ਆਪ ਡੰਗਰ ਸੂਣ ਵਾਲਾ ਕੋਈ ਮਹੀਨਾ ਰਹਿੰਦਾ, ਆਪਾਂ ਸ਼ੱਕ ਤੌਰ ਤੇ ਵੀ ਪਾਉਣਾ ਹੋਵੇ ਤੇ ਫਿਰ ਇੱਕ ਡੱਬੇ ਨਾਲ ਸਰ ਜੂ।
ਹਾਂ, ਠੀਕ ਆ।
ਹਾਂ, ਇੱਕ ਇਹ ਵੀ ਆਪਣੇ ਕੋਈ।
ਠੀਕ ਆ। ਇਹ ਵੀ ਆਪਣੇ ਕੋਲ ਮਿਲੂਗਾ? ਠੀਕ, ਗਾੜੀ ਵਿਖਾਓ ਪ੍ਰੋਡਕਟ।
ਇਹ ਹੈਗੀ ਜੀ ਕੀਟਾ ਪਲਾਈ ਬੋਤਲ।
ਠੀਕ ਹੈ ਜੀ, ਕੀਟਾ ਪਲਾਈ, ਠੀਕ ਆ।
ਹਾਂਜੀ, ਇਹ ਕਮਜ਼ੋਰੀ ਕੱਢਣ ਵਾਸਤੇ ਆ ਡੰਗਰਾਂ, ਜਿਸ ਤਰ੍ਹਾਂ ਡੰਗਰ ਕੋਈ ਹਲਾਰਾ ਮਾਰ ਕੇ ਉੱਠਦਾ
ਅੱਛਾ ਜੀ। ਹਾਂ ਹਾਂ, ਠੀਕ ਠੀਕ ਹੈ।
ਤੇ ਡੰਗਰ ਥੱਕਿਆ ਥੱਕਿਆ ਮਹਿਸੂਸ ਕਰਦਾ, ਡਾਊਨ ਬਣ ਰਹਿੰਦਾ ਜਿਸ ਤਰ੍ਹਾਂ ਡੰਗਰ, ਉਹਦੇ ਵਾਸਤੇ ਉਹਨੂੰ ਆਪਾਂ ਚਲਾ ਦੀ ਪਾ ਸਕਦੇ ਹਾਂ।
ਅੱਛਾ ਜੀ। ਅੱਛਾ ਜੀ। ਠੀਕ ਆ।
ਇਹਦੀ ਵੀ 70-80 ml ਦੀ ਡੋਜ਼ ਆ ਦਿਹਾੜੀ ਦੀ, ਡੇਲੀ।
ਡੇਲੀ ਇੱਕ ਟਾਈਮ, ਦੋ ਟਾਈਮ?
ਇਹਦੀ ਇੱਕ ਟਾਈਮ ਬੜੀ ਏ ਤੇ ਇਹ ਅੱਧੇ ਲੀਟਰ ਨਾਲ ਹੀ ਮਸਲਾ ਹੋ ਜੂ, ਅੱਧੇ ਲੀਟਰ ਨਾਲ ਮਸਲਾ ਹੋ ਜੂ, 500 ml ਦੀ।
ਅੱਛਾ, ਇੱਕ ਟਾਈਮ ਵਾਧੂ। ਠੀਕ, ਅੱਧੇ ਲੀਟਰ ਨਹੀਂ। ਇਹ ਕਿੰਨੇ ਗ੍ਰਾਮ ਦੀ ਆ? 500 ml ਦੀ, ਠੀਕ ਆ, ਠੀਕ ਆ।
ਹਾਂ, ਇਹ ਵੈਸੇ ਉਸ ਤਰ੍ਹਾਂ ਹੀ ਇਹਦੇ ਨਾਲ ਵੀ ਮਲ ਕੇ ਲਵਾ ਦਿੰਨੇ ਆ।
ਅੱਛਾ, ਨਾਲ ਇਕੱਠੀਆਂ ਹੀ?
ਹਾਂ, ਇਹ ਉਸ ਤਰ੍ਹਾਂ ਅਸੀਂ ਇਹਦੇ ਨਾਲ ਲਵਾ ਦਿੰਨੇ ਇਕੱਠੀਆਂ। ਜਿਹੜਾ ਡੰਗਰ ਸੂਣ ਵਾਲਾ ਵਾ, ਉਹ ਥੱਕਾ ਥੱਕਾ ਮਹਿਸੂਸ ਕਰਦਾ।
ਹਾਂ, ਠੀਕ ਹੈ।
ਉਹਦੇ ਨਾਲ ਲਵਾ ਦਿੰਦੇ ਆ।
ਸ਼ਾਈਨ ਸਟਾਰ ਨਾਲ।
ਹਾਂ ਜੀ।
ਠੀਕ ਠੀਕ ਠੀਕ।
ਹਾਂਜੀ।
ਤੇ ਇਹ ਮਤਲਬ ਮੱਝ ਗਾਂ ਦੋਵਾਂ ਵਾਸਤੇ ਹੀ?
ਦੋਵਾਂ ਵਾਸਤੇ, ਦੋਵਾਂ ਵਾਸਤੇ।
ਤੇ ਇਹ ਜਿਹੜੀ ਡੰਗਰ ਸੂਣ ਤੋਂ ਪਹਿਲਾਂ ਪਾਈ ਤੁਹਾਨੂੰ?
ਸੂਣ ਤੋਂ ਪਹਿਲਾਂ ਵੀ ਪਾਏ ਤੇ ਬਹੁਤ ਵਧੀਆ।
ਅੱਛਾ।
ਤੇ ਜਿਹੜੇ ਡੰਗਰ ਜਿਸ ਤਰ੍ਹਾਂ ਬੜਾ ਸੂ ਪੈਂਦਾ, ਕਿਸੇ ਵੀਰ ਭਰਾ ਨਹੀਂ ਲੱਗਦਾ ਪਤਾ, ਉਹ ਵੀ ਆਂਦਾ ਵੀ ਡੰਗਰ ਮੇਰਾ ਵੀ ਡਾਊਨ ਰਹਿੰਦਾ ਵਾ, ਚਾਹੇ ਕੋਈ ਮਤਲਬ ਖੁੱਲ੍ਹ ਕੇ ਖਾਂਦਾ ਨਹੀਂ ਆ, ਚਾਹੇ ਮਤਲਬ ਇਹ ਥਕਾਵਟ ਮਹਿਸੂਸ ਕਰਦਾ, ਆਪਾਂ ਉਹਨੂੰ ਪਾ ਸਕਦੇ ਹਾਂ, ਸੱਜਰ ਨੂੰ ਵੀ ਪਾ ਸਕਦੇ ਹਾਂ, ਬਾਅਦ 'ਚ ਵੀ ਪਾ ਸਕਦੇ ਹਾਂ।
ਹਾਂ। ਹੂੰ ਹੂੰ ਹਾਂ, ਮਤਲਬ ਬਾਅਦ 'ਚ ਵੀ ਪਾ ਸਕਦੇ ਹਾਂ। ਠੀਕ ਹੈ। ਇਹਦਾ ਕੀ ਪ੍ਰਾਈਸ ਹੈਗਾ?
ਇਹ ਵੀ ਸਸਤੀ ਆ, ਲਗਭਗ ਤੁਸੀਂ ਲਾ ਲਓ ਵੀ 250 ਰੁਪਏ ਰੇਟ ਹੀ ਇਹਦਾ ਵੀ।
250 ਰੁਪਏ ਦੀ।
ਜਾਂ ਇਹ ਵੀ ਜ਼ਿਆਦਾ ਮਹਿੰਗੀ ਨਹੀਂ ਗੀ, ਇਹ ਵੀ ਸਸਤੀ ਆ।
ਠੀਕ ਠੀਕ ਹੈ। ਠੀਕ ਹੈ ਜੀ।
ਆਹ ਆਪਣੇ ਕੋਲ ਇੱਕ ਕੰਪਨੀ ਨੇ ਕੱਲ੍ਹ ਭੇਜੀਆਂ ਵਾ ਗੋਲੀਆਂ।
ਅੱਛਾ ਜੀ, ਠੀਕ ਹੈ। ਗਰੋਥ ਗਰੋਥ ਕਿੱਟ, ਹਾਂ, ਕਿੱਟ।
ਇਹਨਾਂ ਇਹ ਵੀ ਇਹ ਟਰਾਇਲ ਤੇ ਲੱਗਣਗੀਆਂ ਅੱਜ ਤੋਂ।
ਠੀਕ ਠੀਕ ਆ।
ਹਾਂ, ਇਹਨਾਂ ਦਾ ਕਿੱਟ ਆ ਵੀ, ਇਹ ਵੀ ਮਤਲਬ ਹੈਗੀਆਂ ਵਾ, ਯਾਨੀ ਕਿ ਡੰਗਰ ਜਿਹੜਾ ਹੀਟ ਤੇ ਨਹੀਂ ਆਉਂਦਾ ਛੇਤੀ।
ਕਿੱਟ ਆ। ਹੀਟ ਤੇ ਨਹੀਂ ਹੁੰਦਾ, ਠੀਕ ਆ।
ਹਾਂ, ਇਹ ਗੋਲੀਆਂ ਦਾ 5 ਦਿਨਾਂ ਦਾ ਕੋਰਸ ਆ।
ਠੀਕ ਆ। ਅੱਛਾ ਜੀ।
3 ਗੋਲੀਆਂ ਰੋਜ਼ ਦੀਆਂ ਆਪਾਂ ਪਾਉਣੀਆਂ ਵਾ। 5 ਦਿਨਾਂ ਦਾ ਕੋਰਸ ਆ, 7ਵੇਂ ਦਿਨ ਮੱਝ ਹੀਟ ਤੇ ਆਊਗੀ।
ਅੱਛਾ ਜੀ। ਅੱਛਾ ਜੀ।
ਪਹਿਲੀ ਹੀਟ ਆਪਾਂ ਛੁਡਾ ਦੇਣੀ ਆ ਤੇ ਦੂਜੀ ਵਾਰ ਜਦੋਂ ਹੀਟ ਤੇ ਆ ਜੇ, ਉਦੋਂ ਆਪਾਂ ਟੀਕਾ ਭਰਵਾ ਸਕਦੇ ਹਾਂ।
ਠੀਕ ਆ। ਟੀਕਾ ਭਰਾ ਦੇਣਾ।
ਹਾਂ, ਬਹੁਤ ਵਧੀਆ ਰਿਜ਼ਲਟ ਇਹਦਾ, ਟੌਪ ਦਾ ਰਿਜ਼ਲਟ
ਠੀਕ ਹੈ। ਇਹ ਕਿੰਨੀਆਂ ਖਵਾਉਣੀਆਂ ਪੈਂਦੀਆਂ?
ਵੀ। ਇੱਕ ਡੱਬੀ ਬੜੀ ਆ, ਬਹੁਤ ਆ।
ਕਿੰਨੀਆਂ ਕਿੰਨੀਆਂ ਟਾਈਮ ਹੁੰਦੀਆਂ ਜੀ?
ਇਹ 'ਚ ਹੈਗੀਆਂ ਜੀ ਆਪਣੇ ਕੋਲ ਲਾ ਲਾ ਵੀ 15 ਗੋਲੀਆਂ ਵਾ ਤੇ 5 ਪੱਤੇ ਆ, ਇੱਕ ਪੱਤੇ ਦੇ ਵਿੱਚ 3 ਗੋਲੀਆਂ।
ਅੱਛਾ, 15 ਗੋਲੀਆਂ। ਅੱਛਾ ਜੀ, ਪੰਜ ਪੱਤੇ ਆ, ਇੱਕ ਪੱਤੇ ਤਿੰਨ ਗੋਲੀਆਂ।
ਹਾਂਜੀ, ਹਾਂਜੀ ਹਾਂਜੀ।
ਠੀਕ ਹੈ ਜੀ।
ਇਹਨੇ ਸਟਾਰਟ ਹੀ ਬੱਚੇਦਾਨੀ ਦੇ ਵਿੱਚੋਂ ਕਰਨਾ ਮੈਡੀਕਲ।
ਠੀਕ ਆ।
ਹਾਂ, ਇਹ ਅਜੇ ਆਪਣੇ ਕੋਲ ਕੱਲ੍ਹ ਹੀ ਆਇਆ ਵਾ, ਪਰ ਇਹ ਆਪਾਂ ਵੀਰਾਂ ਨੂੰ ਅੱਜ ਪਹੁੰਚਾਉਣਾ ਸੀ।
ਇਹ ਵੀ ਆਪਣੇ ਕੋਲ ਮਿਲਦੀ ਆ? ਕੱਲ੍ਹ ਹੀ ਆਇਆ। ਠੀਕ ਆ।
ਇਹ ਆਪਣੇ ਕੋਲ ਸੈਂਪਲ ਦੇ ਤੌਰ ਤੇ ਆਇਆ ਵੀ ਕੰਪਨੀ ਨੇ ਕਿਹਾ ਕਿ ਪਹਿਲਾਂ ਟਰਾਇਲ ਲਓ ਇਹਦਾ, ਵੀ ਜੇ ਤੁਹਾਨੂੰ ਇਹ 'ਚ ਕੋਈ ਕਮੀ ਪੇਸ਼ੀ ਜਾਪਦੀ ਰੁਪਏ ਤੁਸੀਂ ਸਾਨੂੰ ਦੱਸ ਦਿਓ ਇਹਦਾ।
ਟਰਾਇਲ ਲਓ, ਠੀਕ ਹੈ ਜੀ।
ਤੇ ਪਰ ਇਹਦਾ ਰਿਜ਼ਲਟ ਸਹੀ ਆ, ਅੱਗੇ ਵੀ ਕਿਸੇ ਵੀਰ ਨੇ ਵਰਤੀਆਂ ਵਾ, ਉਹਨੇ ਕਿਹਾ ਵੀ ਰਿਜ਼ਲਟ ਸਹੀ ਆ।
ਠੀਕ ਹੈ। ਇਹ ਠੀਕ ਹੈ। ਇਹ ਕੀ ਆ ਪ੍ਰਾਈਸ ਇਹਦਾ?
ਇਹਦਾ ਪ੍ਰਾਈਸ ਇਹਦੀ ਆਊਗਾ, ਇਹਦਾ ਆਊਗਾ ਜੀ।
ਅੱਛਾ, ਠੀਕ ਆ। ਠੀਕ ਹੈ ਜੀ।
DV5 ਟੀਕਾ ਹੈ,
ਠੀਕ ਹੈ, D5 ਆ।
DV5।
ਠੀਕ ਆ।
ਇਹ ਵੀ ਆਪਾਂ ਨੂੰ ਕੰਪਨੀ ਘੱਲਦੀ ਉੱਤੋਂ।
ਠੀਕ ਹੈ, 15 ml ਦਾ।
15 ml ਦਾ।
ਹਾਂ, ਠੀਕ ਆ।
ਵੀ ਸੂਣ ਤੋਂ ਜਿੱਦਣ ਡੰਗਰ ਸੂ ਪਿਆ, ਉਦਣ 5 ml ਦੀ ਡੋਜ਼ ਦੇ ਹਿਸਾਬ ਨਾਲ ਆਪਾਂ ਹਫ਼ਤੇ ਹਫ਼ਤੇ ਵਿੱਚੋਂ 5 ml ਲਾਈ ਜਾਣਾ।
ਹਾਂ, ਡੰਗਰ ਸੂਣ ਤੋਂ ਬਾਅਦ ਆ।
ਡੰਗਰ ਸੂਣ ਤੋਂ ਬਾਅਦੋਂ ਲਾ ਕੇ, ਜੇ ਪਹਿਲਾਂ ਵੀ ਲੱਗ ਜੇ ਤਾਂ ਵੀ ਕੋਈ ਗੱਲ ਨਹੀਂ ਗੀ। ਇਹ ਬਹਾਨੇ ਚੱਡੇ ਦੀ ਜੇ ਹੈ ਕੋਈ ਗਰੋਥ ਵਾਸਤੇ, ਜੇ ਕੋਈ ਥਣ ਵਾਧ ਘਾਟ ਆ, ਚਾਹੇ ਕੋਈ ਪਿਛਲੀ ਧਾਰਾਂ ਕੋਈ ਕਮੀ ਪੇਸ਼ੀ ਰਹਿ ਗਈ ਜਾਪਦੀ, ਧਾਰਾਂ ਕਦੇ ਮਤਲਬ ਪੂਰੀਆਂ ਕਰਨ ਵਾਸਤੇ ਆ।
ਗਰੋਥ। ਹਾਂ ਹਾਂ, ਪੂਰੀਆਂ ਕਰਦਾ। ਠੀਕ ਆ।
ਹਾਂ, ਰਿਜ਼ਲਟ ਸਹੀ ਇਹਦਾ ਵੀ।
ਠੀਕ ਆ।
ਇਹਦਾ ਵੀ ਅਸੀਂ ਮਤਲਬ ਵੀ ਰਿਜ਼ਲਟ ਲਿਆ ਵਾ।
280 ਰੁਪਏ ਪ੍ਰਿੰਟ ਇਹਦਾ।
ਆਹ ਇਹਨਾਂ ਕੋਲ ਲਗਭਗ ਦਾ।
ਠੀਕ ਠੀਕ ਹੈ।
ਹਾਂਜੀ, ਇਹ ਵੀ ਰਿਜ਼ਲਟ ਸਹੀ ਇਹਦਾ ਵੀ।
ਠੀਕ ਹੈ, ਗਾੜੀ ਵਿਖਾਓ ਜੀ।
ਇਹ ਕੈਲਸ਼ੀਅਮ ਹੈ ਜੀ, ਮਿਲਕ ਗਲੋ।
ਅੱਛਾ ਜੀ। ਮਿਲਕ ਗਲੋ, ਠੀਕ ਹੈ।
ਹਾਂ, ਇਹ ਆਪਾਂ ਵੀ ਵਰਤੀ ਸੀ, ਹੋਰ ਵੀ ਵੀਰਾਂ ਨੇ ਵਰਤੀ ਆ।
ਇਹ ਤਾਂ ਵਰਤੀ ਹੈ ਆਪਾਂ ਨਾ। ਹੂੰ, ਠੀਕ ਆ।
ਜਿਹੜੇ ਡੰਗਰ ਨੂੰ 2 ਕਿਲੋ ਕੈਲਸ਼ੀਅਮ ਚਰ ਜਾਂਦੀ ਆ, ਉਹਦਾ ਡੰਗਰ ਦਾ ਦੁੱਧ 2-2.5 ਕਿਲੋ ਵੱਧ ਜਾਂਦਾ, ਵੱਧ ਜਾਂਦਾ।
ਹਾਂ ਹਾਂ, ਦੁੱਧ ਵੱਧ ਜਾਂਦਾ। ਠੀਕ ਆ।
ਪਰ ਇਹ ਨਹੀਂ ਹੈ ਵੀ ਜਿੰਨਾ ਚਿਰ ਆਪਾਂ ਕੈਲਸ਼ੀਅਮ ਪਾਵਾਂਗੇ ਉਨਾ ਚਿਰ ਹੀ ਵਧੀਆ ਰਹੂਗਾ, ਮਗਰੋਂ ਲੈਵਲ ਪੂਰਾ ਰੱਖੂਗਾ 2-3 ਮਹੀਨੇ ਤੱਕ।
ਠੀਕ ਆ। ਠੀਕ ਆ।
ਹਾਂ, ਪੂਰਾ ਰਹੂਗਾ।
ਲੈਬ ਨਹੀਂ ਘਟੂਗਾ।
ਹਾਂ, ਲੈਵਲ ਨਹੀਂ ਘਟੂਗਾ।
ਠੀਕ ਆ। ਮਤਲਬ ਪਾਉਂਦੇ ਰਹੀਏ ਡੰਗਰ ਦੀ ਸਿਹਤ ਬਣ ਜਾਂਦੀ ਆ।
ਹਾਂ, ਇਹਦਾ ਵੀ ਰਿਜ਼ਲਟ ਵਧੀਆ।
ਠੀਕ ਆ। ਤੇ ਇਹ ਮਤਲਬ ਇਹ ਜਵਾਕਾਂ ਨੂੰ ਪਿਆ ਸਕਦੇ ਆ?
ਜਵਾਕਾਂ ਨੂੰ ਪਿਆ ਲਈਏ, ਵੱਡੇ ਨੂੰ ਪਿਆ ਦਈਏ। ਇਹ ਚ ਆਪਣੇ ਕੋਲ 5 ਕਿਲੋ ਦੀ ਪੈਕਿੰਗ, 10 ਕਿਲੋ ਦੀ, 20 ਕਿਲੋ ਦੀ, ਜਿਵੇਂ ਦੀ ਕੋਈ ਕਵੇ ਵੀਰ ਉਦਾਂ ਦੀ ਭੇਜ ਦਾਂਗੇ।
ਅੱਛਾ। ਅੱਛਾ, ਉਹ ਵੀ ਹੈਗੀ ਆ। ਠੀਕ ਹੈ ਜੀ।
ਹਾਂ,
ਇਹ ਸਾਰਾ ਸਮਾਨ ਆਪਣੇ ਕੋਲ ਮਿਲੂਗਾ?
ਸਾਰਾ ਸਮਾਨ ਆਪਣੇ ਕੋਲ।
ਅਤੇ ਜੇ ਕੋਈ ਵੀਰ ਭਰਾ ਫੋਨ 'ਤੇ ਮੰਗਾਵੇ ਤਾਂ?
ਕਰ ਦਾਂਗੇ ਪਹੁੰਚ, ਉਹ ਪਹੁੰਚ ਕਰ ਦਾਂਗੇ।
ਪਹੁੰਚ ਕਰ ਦੋਗੇ? ਜੇ ਦੂਰ ਹੋਵੇ ਤਾਂ?
ਦੂਰ ਹੋਏ ਕੋਈ ਨਹੀਂ ਪੈਣਾ, ਰਿਜੈਕਟ ਹੋ ਜਾਂਦਾ ਹੁੰਦਾ ਦੂਰ ਦਾ ਵੀ।
ਠੀਕ ਆ। ਕੋਈ ਤੁਸੀਂ
ਹਾਂ, ਇੱਕ ਆਪਣੇ ਕੋਲ ਆਵੇ ਬਾਲਟੀਆਂ ਨਵੀਆਂ ਵੀ ਆਈਆਂ, ਇਹ ਮਿੰਨੀ ਮਿਕਸਚਰ ਦੀਆਂ।
ਅੱਛਾ, ਮਿੰਨੀ ਮਿਕਸਚਰ, ਠੀਕ ਆ।
ਹਾਂ, ਇਹਦੀ 20 ਕਿਲੋ ਦੀ ਪੈਕਿੰਗ ਆ।
ਠੀਕ ਆ।
ਡੇਲੀ VM gold.
ਠੀਕ ਆ, ਡੇਲੀ VM gold.
ਇਹ ਵੀਰਾਂ ਨੇ ਪਾਇਆ ਹੀ ਬੜਾ ਨਾ, ਇਹਦੇ ਵੀਰਾਂ ਦੇ ਵੀ ਰਿਜ਼ਲਟ ਹੀ ਇਹਦਾ ਛਿੱਕੇ ਬੰਦ ਆ।
ਅੱਛਾ ਅੱਛਾ। ਅੱਛਾ, ਇਹ ਕਾਹਦੇ ਵਾਸਤੇ ਕੰਮ ਕਰਦੀ?
ਇਹ ਰੈਗੂਲਰਲੀ ਚੱਲਣ ਵਾਲਾ ਵਾ, ਸਾਰੇ ਕੰਮ ਕਰੀ ਜਾਂਦੇ ਆ।
ਠੀਕ ਆ।
100 ਬਿਮਾਰੀ ਦਾ ਇਕੱਲਾ ਦੀ ਪ੍ਰੋਡਕਟ ਇਹ ਇਲਾਜ ਕਰਦਾ।
ਠੀਕ ਆ।
ਡੰਗਰ ਦਾ ਵਜਨ ਵੀ ਵਧਾਉਂਦਾ, ਚਮਕ ਵੀ ਇਹ ਤੇ ਵਾਧੂ ਹੁੰਦੀ ਆ, ਤੇ ਬਹਾਨੇ ਚੱਡੇ ਤੇ ਵੀ ਜਾਂਦੀ ਆ, ਅਸਰ ਪਾਉਂਦਾ ਵਾ।
ਹਾਂ। ਅੱਛਾ ਜੀ।
ਰਿਜ਼ਲਟ ਛੱਕੇ ਬੰਦ ਦਾ ਸਹੀ ਆ।
ਠੀਕ ਆ।
ਡੰਗਰ ਬਿਮਾਰੀ ਤੋਂ ਬਚਿਆ ਰਹਿੰਦਾ, ਥਣ ਦੀ ਵਾਧ ਘਾਟ ਤੋਂ ਬਚਿਆ ਰਹਿੰਦਾ।
ਹਾਂ।
ਟਾਈਮ ਸਿਰ ਸੌਰਨਾ ਤੇ ਟਾਈਮ ਸਿਰ ਹੀ ਖਲੋਣਾ, ਮਤਲਬ ਰਿਪੀਟ ਨਹੀਂ ਕਰੂਗਾ।
ਠੀਕ ਆ। ਠੀਕ ਆ।
ਹਾਂ, ਜੇ ਰੈਗੂਲਰ ਪਾਵੇ ਤੇ ਡੰਗਰ ਵੀਰਾਂ ਦਾ 2 ਮਹੀਨਿਆਂ ਬਾਅਦ ਬੋਲੂਗਾ ਤੇ ਟੀਕਾ ਭਰਾਉਣਗੇ, ਖਾਲੀ ਨਹੀਂ ਜਾਂਦਾ।
ਅਤੇ ਠੀਕ ਆ।
ਹਾਂਜੀ,
ਅਤੇ ਇਹ ਮਤਲਬ ਜਵਾਕਾਂ ਵਾਸਤੇ ਵੀ ਆ?
ਸਾਰਿਆਂ ਨੂੰ ਪੈਣਾ ਹੈ, ਸਾਰਿਆਂ ਨੂੰ ਪੈਣਾ।
ਸਾਰਿਆਂ ਨੂੰ ਪੈ ਜਾਣਾ।
ਕੋਈ ਤੋਕੜ ਗੱਭਣ ਆ, ਕੋਈ ਸੱਜਰ ਸੂਈ ਮੱਝ ਚਾਹੇ ਕੋਈ ਕਿਸੇ ਦੀ ਤਿਆਰ ਹੈ ਟੁੱਕੀ ਆ, ਇਹ ਸਾਰਿਆਂ ਨੂੰ ਪੈ ਜੂਗਾ।
ਹਾਂ। ਅੱਛਾ, ਮਤਲਬ ਸਾਰਿਆਂ ਨੂੰ ਪੈ ਜਾਣਾ।
ਹਾਂ,
ਠੀਕ ਆ, ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ?
ਨਾ ਨਾ ਨਾ, ਕਿਸੇ ਗੱਲ ਦੀ ਲੋੜ, ਬੈਨੀਫਿਟ ਹੀ ਆ।
ਬੈਨੀਫਿਟ ਹੀ ਆ ਕਿ ਇਹ ਆਪਣੇ ਕੋਲ ਮਿਲੂਗੀ?
ਇਹ ਆਪਾਂ ਨੂੰ ਪੈਣਾ ਵਾ ਜਿਸ ਤਰ੍ਹਾਂ 15 ਕਿਲੋ ਵਾਲੀ ਮੈਂ ਉਹਨੂੰ 100 ਗ੍ਰਾਮ ਦੀ ਡੋਜ਼ ਆ, ਜਿਹੜੀ 10 ਕਿਲੋ ਤੋਂ ਅੰਦਰ ਉਹਨੂੰ 50 ਗ੍ਰਾਮ ਚੱਲਣਾ, ਜਿਹੜਾ ਛੋਟਾ ਜਵਾਕ ਉਹਨੂੰ 25 ਗ੍ਰਾਮ ਚੱਲਣਾ।
ਹਾਂ। ਹਾਂ। ਠੀਕ ਆ।
ਠੀਕ ਹੈ ਜੀ।
ਵਿੱਚ ਕੋਈ ਹੋਵੇ ਦਾ ਸਾਈਜ਼ ਪਾਉਣ ਵਾਲਾ?
ਨਹੀਂ, ਉਹ ਦੇ ਦੇ, ਉਹਦੀ ਆਪਾਂ ਭੇਜ ਦੇ ਦੀ ਮਿਹਨਤੀ ਨਾਲ, ਮਿਹਨਤੀ ਦੇ ਦਿੰਦਾ ਹੁੰਦੀ ਹੈ।
ਅੱਛਾ, ਮਿੰਤੀ ਹੁੰਦੀ ਹੈ। ਠੀਕ ਆ, ਇਹ ਵੀ ਆਪਣੇ ਕੋਲ ਮਿਲੂਗਾ?
ਇਹ ਵੀ ਆਪਣੇ ਕੋਲ, ਆਪਣੇ ਕੋਲ ਬਰਾਈ ਸਾਰੀ ਆਪਣੇ ਕੋਲ।
ਅਤੇ ਕੀ ਠੀਕ, ਅਤੇ ਕੀ ਰੇਟ ਇਹਦਾ?
ਹਾਂ, ਇਹਦਾ ਰੇਟ ਤਾਂ ਹੈਗਾ ਵਾ 3000 ਰੁਪਈਆ ਪ੍ਰਿੰਟ ਰੇਟ ਜਿਹੜਾ, ਲੈਸ ਕਰਕੇ ਮਿਲ ਜੂਗਾ।
ਅੱਛਾ ਜੀ।
ਇਹ 'ਚ 20 ਕਿਲੋ ਆ, 4 ਪੈਕਿੰਗਾਂ ਇਹ 'ਚ 5-5 ਕਿਲੋ ਦੀਆਂ।
ਲੈਸ ਕਰੀ ਮਿਲੂ। ਅੱਛਾ ਜੀ। ਅੱਛਾ ਜੀ।
ਕਿਸੇ ਵੇਲੇ ਵੀਰ ਭਰਾ ਕੋਈ ਕਵੇ ਵੀ ਮਤਲਬ ਮੈਂ ਚੈੱਕ ਕਰਨਾ, 5 ਕਿਲੋ ਭੇਜ ਦਿਓ, ਉਹਨੂੰ 5 ਕਿਲੋ ਵਿੱਚੋਂ ਫਿਰ ਕੱਢ ਕੇ ਦੇ ਦਈਦਾ, ਫਿਰ ਉਹਦਾ ਰੇਟ ਘੱਟ ਜਾਂਦਾ, ਉਸੇ ਹਿਸਾਬ ਨਾਲ ਰੇਟ ਲੱਗਦੀ ਪੈ ਜਾਂਦਾ।
ਹਾਂ। ਉਹ ਵੀ ਭੇਜ ਦਾ। ਠੀਕ ਆ। ਠੀਕ ਆ।
ਇਕੱਠੀ ਬਾਲਟੀ ਮੰਗਾਵੇ ਤੇ 2600 ਦੀ ਆ, 20 ਕਿਲੋ।
ਠੀਕ ਆ। ਅੱਛਾ।
ਹਾਂ,
ਅਤੇ ਜੇ ਕੋਈ ਲੈਣਾ ਚਾਹਵੇ ਵੀ ਕਿਲੋ ਕਿਲੋ ਲੈ ਲਿਓ, ਉਹ ਵੀ ਮਿਲ ਜੂਗਾ?
ਕਿਲੋ ਦੀ ਪੈਕਿੰਗ ਜਿਹੜੀ ਆ ਇਹਦੇ 'ਚ ਆਉਂਦੀ ਆ, ਪਰ ਉਹ ਘੱਟ ਆਉਂਦੀ ਆ, ਪਰ ਉਹ ਮਹਿੰਗੀ ਪੈਂਦੀ ਆ, ਹਨਾ।
ਛੋਟੀ ਆਉਂਦੀ ਹੈ, ਮਹਿੰਗੀ ਪੈਂਦੀ। ਠੀਕ ਠੀਕ ਠੀਕ।
5 ਕਿਲੋ ਜੇ ਲੈਣਾ ਵਾ, ਜੇ ਪ੍ਰਿੰਟ ਵਾਲਾ 5 ਕਿਲੋ ਲੈਣਾ ਤੇ ਫਿਰ 800 ਰੁਪਈਏ ਦਾ ਵਾ।
ਹਾਂ। ਅੱਛਾ।
ਤੇ ਜਿਹੜਾ ਇਹਦੇ ਵਿੱਚੋਂ ਕੱਢ ਕੇ ਤੇ ਦਈਏ 5 ਕਿਲੋ, ਤੇ ਫਿਰ ਉਹਨੂੰ 100 ਰੁਪਈਆ ਅਸੀਂ ਹੋਰ ਘੱਟ ਕਰ ਦਿੰਦੇ ਵੀ ਚੱਲ ਬਾਲਟੀ ਦੇ ਵਿੱਚ ਜਿਹੜੀ ਪੈਕਿੰਗ ਅਸੀਂ ਵੀ ਇਕੱਠੀ ਲੈਂਦੇ, ਚੱਲ ਸਾਨੂੰ ਵੀ ਮਤਲਬ ਸਸਤੀ ਮਿਲਦੀ ਆ, ਹਨਾ।
ਹੂੰ। ਸਸਤੀ ਮਿਲ ਜਾ। ਠੀਕ ਆ।
ਆਪਾਂ ਤੇ ਫਾਰਮਰ ਦਾ ਫਾਇਦਾ ਸੋਚਣਾ।
ਠੀਕ ਆ। ਹੂੰ।
ਹਾਂ,
ਠੀਕ ਆ, ਇਹ ਸਾਰਾ ਸਮਾਨ ਆਪਣੇ ਕੋਲ ਮਿਲਦਾ ਨਾ?
ਸਾਰਾ ਸਮਾਨ ਆਪਣੇ ਕੋਲ। ਹੁਣ ਆਹ ਜਿਹੜਾ ਹੁਣ ਜਿਹੜੀ ਆਹ ਵਾਲੀ ਚੀਜ਼ ਆ, ਬਰਸਾਤਾਂ ਕਰਕੇ ਆ ਕਿ ਥਣਾਂ ਨੂੰ ਇੰਨੀ ਜ਼ਿਆਦਾ ਪ੍ਰੋਬਲਮ ਆਈ, ਹਿਸਾਬ ਹੀ ਕੋਈ ਨਹੀਂ।
ਹਾਂ। ਠੀਕ ਆ।
ਮੈਂ ਇਹਦੇ ਨਾਲ ਦਾ 350 ਡੱਬਾ ਵੇਚਤਾ 2 ਮਹੀਨਿਆਂ 'ਚ, ਵੀ ਲੱਗਾ ਹੀ ਬੜਾ ਜ਼ਿਆਦਾ ਵਾ।
ਅੱਛਾ। ਲੱਗਾ ਬੜਾ।
ਅੱਜ ਵੀ 10 ਡੱਬੇ ਬੋਕਿਆ ਤੇ ਪਰ ਵੀਰਾਂ ਨੇ ਫੋਨ ਨਹੀਂ ਚੁੱਕਿਆ, ਹੋ ਸਕੇ ਸ਼ਾਇਦ ਫੋਨ ਆ ਜਾਏ ਅੱਧੇ ਘੰਟੇ ਤੱਕ।
ਠੀਕ ਠੀਕ ਆ।
ਹਾਂ, ਜਿਹੜਾ ਵੀਰ ਇੱਕ ਵਾਰ ਪਾ ਲੈਂਦਾ, ਉਹਨੂੰ ਨਜ਼ਾਰੇ ਵੱਜ ਜਾਂਦੇ, ਉਹ ਆਂਦਾ ਵੀਰ ਮੈਡੀਕਲ ਨਾਲੋਂ ਇਹ ਚੀਜ਼ ਵਧੀਆ।
ਚਲੋ ਵਧੀਆ, ਕੋਈ ਨਹੀਂ।
ਹਾਂ ਹਾਂ, ਤੇ ਵਧੀਆ ਰਿਜ਼ਲਟ ਦਾ।
ਅਤੇ ਆਪਣਾ ਐਡਰੈਸ ਬੋਲ ਦਿਓ।
ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ, ਅੱਡਾ ਝਬਾਲ।
ਹਾਂਜੀ। ਹਾਂਜੀ। ਠੀਕ ਆ।
ਹਾਂਜੀ।
ਅਤੇ ਮੋਬਾਇਲ ਨੰਬਰ?
99150 48814।
ਤੁਹਾਨੂੰ ਬਾਕੀ ਸਕਰੀਨ 'ਤੇ ਵੀ ਆਪਾਂ ਚਾਲੂ ਕਰ ਦਾਂਗੇ ਮੋਬਾਇਲ ਨੰਬਰ। ਅਤੇ ਸਾਡੇ ਇਸ ਚੈਨਲ 'ਤੇ ਤੁਹਾਨੂੰ ਵੀਡੀਓ ਸਾਰੀਆਂ ਇਹੋ ਜਿਹੀਆਂ ਮਿਲਣਗੀਆਂ, ਮਤਲਬ ਪਸ਼ੂਆਂ ਦੇ ਪ੍ਰੋਡਕਟ ਦਵਾਈਆਂ ਵਾਸਤੇ। ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਗਾਂਹ ਤੱਕ ਸ਼ੇਅਰ ਕਰ ਦਿਓ। ਅਤੇ ਜਿਸ ਕੇ ਵੀਰ ਭਰਾ ਨੂੰ ਲੋੜ ਆ, ਤੁਹਾਨੂੰ ਸਮਾਨ ਇਹ ਵੀਰ ਪਹੁੰਚਾਊਗਾ। ਲੋੜ ਪੈਣ ਤੁਹਾਨੂੰ ਘਰੇ ਵੀ ਸਮਾਨ ਪਹੁੰਚਾਊ, ਜੇ ਤਾਂ ਲਾਗੇ ਆਸੇ ਪਾਸੇ ਜੇ ਫਿਰ ਘਰੇ ਪਹੁੰਚਾਊਗਾ ਵੀਰ, ਜੇ ਨਹੀਂ ਫਿਰ ਤੁਸੀਂ ਆ ਜਾਓ, ਕੁਝ ਵੀਰ ਚੱਲ ਜਾਊਗਾ ਅਤੇ ਤੁਸੀਂ ਸਮਾਨ ਵੀ ਕੋਲ ਲੈ ਸਕਦੇ ਜੇ। ਸਾਰਾ ਸਮਾਨ ਤੁਹਾਨੂੰ ਬਿਲਕੁਲ ਸਸਤਾ ਅਤੇ ਵਧੀਆ ਕੰਪਨੀ ਦਾ ਮਿਲੂਗਾ। ਅਤੇ ਜੇ ਕੋਈ ਸਮਾਨ ਵੀਰ ਦੂਰੋਂ ਮੰਗਾਵੇ ਤਾਂ ਤੁਹਾਨੂੰ ਖੁਦ ਇੱਕ ਡੀਲਰ ਨੰਬਰ ਦਿੱਤਾ ਜਾਊਗਾ, ਤੁਸੀਂ ਉਹ ਨੰਬਰ ਸੰਪਰਕ ਕਰ ਸਕਦੇ ਜੀ। ਸੋ ਇਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ।